ਮੇਰੇ ਵੱਲ ਵੇਖ ਕੇ ਮੂੰਹ ਫੇਰੀ ਜਾਂਦਾ ਵਾ। ਜਿਹਨੂੰ ਮੈਂ ਗਲਤੀ ਮੰਨਣ ਡਿਆ ਵਾਂ ਯਾਰ, ਮਾਫ ਤੇ ਕਰ ਦੇ।
ਕੱਟਦਾ ਇੱਥੇ ਆ ਲੱਗਾ।
ਉਹ ਚੱਲ ਨਹੀਂ ਮਨ ਭੇਜਦਾ, ਕੋਈ ਗੱਲ ਨਹੀਂ, ਮਾੜਾ ਮੋਟਾ ਬੁਲਾ ਲਿਆ ਕਿਤੇ, ਚਲੋ ਮੋਟਰ ਤੇ ਆਉਂਦੇ ਜਾਂਦੇ।
ਕੋਈ ਨਹੀਂ ਕੀ ਕਰਨੇ ਦੱਸ?
ਮੈਂ ਤੈਨੂੰ ਇਹ ਥੋੜ੍ਹੀ ਕਹਿਣਾ ਵਾ। ਮੇਰੇ ਘਰ ਆਉਂਦਾ ਭਾ, ਮੈਂ ਇਹ ਗੱਲ ਕਹਿਣ ਡਿਆ ਵਾਂ।
ਕੋਈ ਨਹੀਂ ਬੁਲਾਉਣੀ ਡਿਆ ਵਾਂ, ਹੋਰ ਦੱਸ ਕੋਈ ਕੰਮ ਹੀ ਕੋਈ?
ਯਾਰ ਕੋਈ ਗੱਲ ਕਰ।
ਦੋ ਇੱਕ।
ਮੰਮੀ ਉਹਨਾਂ ਦੀ ਗੱਲ ਵਾ, ਮੰਮੀ ਉਹਨਾਂ ਕੋਲ ਮੈਂ ਮਾਫੀ ਮੰਗ ਲਈ ਆ। ਸੰਦੀਪ ਵੀ ਆਈ ਸੀ, ਜੋਤ ਕੋ ਆ ਕੇ ਮਾਫੀ ਮੰਗੀ ਆ। ਭਰਾਵਾ ਹੁਣ ਕੀ ਕਰੀਏ ਦੋਵੇਂ ਜੀ, ਦੱਸ ਆਪਾਂ?
ਮੈਂ ਤੁਹਾਨੂੰ ਆਖਿਆ ਵੀ ਮਾਫੀ ਮੰਗੋ ਕਿ ਮੈਂ ਤੁਹਾਨੂੰ ਸੱਦਣ ਡਿਆ ਵਾਂ?
ਉਹ ਤੂੰ ਥੋੜੀ ਕਿਹਾ ਯਾਰ, ਮੈਨੂੰ ਤੇ ਮਹਿਸੂਸ ਹੁੰਦਾ ਹੀ ਹੈ ਨਾ। ਮੈਂ ਗਲਤੀ ਕੀਤੀ ਹੈ।
ਮਹਿਸੂਸ ਹੁੰਦਾ ਤੇ ਫਿਰ ਉਦੋਂ ਵੇਖਣਾ ਸੀ ਨਾ ਗਲਤੀ ਕਰਨ ਲੱਗਿਆ। ਉਦੋਂ ਤਾਂ ਤੁਸੀਂ ਰੱਬ ਨਹੀਂ ਭੁੱਲੇ ਸੀ ਤੁਸੀਂ ਤੇ ਰੱਬ ਭੁੱਲੇ ਸੀ ਤੁਸੀਂ।
ਚਲੋ।
ਉਦੋਂ ਤਾਂ ਤੁਹਾਨੂੰ ਰੱਬ ਭੁੱਲਾ ਸੀਗਾ।
ਤੂੰ ਇਹ ਨਹੀਂ ਸੋਚਿਆ ਮੁੰਡਾ ਵੀ ਹੈਗਾ।
ਤਿੰਨ ਦੋ ਇੱਕ। ਉਦੋਂ ਤਾਂ ਤੁਹਾਨੂੰ ਦੋਵਾਂ ਜੀਆਂ ਨੂੰ ਰੱਬ ਭੁੱਲਾ ਸੀਗਾ।
ਦੂਰ ਹੋਈ ਜਾਂਦਾ ਵਾਂ।
ਆਈ ਆ ਸੋਚੀ ਤੇ ਫਿਰ ਟੱਬਰ ਆਪਣੇ ਵੱਲ ਵੇਖੋ ਤੇ ਕਰੋ ਆਪਣੇ ਕੰਮ ਧੰਦੇ, ਠੀਕ ਹੈ ਨਾ? ਆਹ। ਐਵੇਂ ਬਾਰ-ਬਾਰ ਮੈਨੂੰ ਨਾ ਤੰਗ ਕਰੋ ਤੇ ਨਾ ਮੇਰੇ ਟੱਬਰ ਨੂੰ ਤੰਗ ਕਰੋ। ਕੱਟ ਲਈ ਵੇਖੀ ਮੈਂ ਇੱਥੇ ਹੀ ਦੋਵਾਂ ਕਰਾ ਦੇਗਾ ਪਹਿਲਾਂ।
ਇੱਕ
ਐਂਡ ਕਿੱਥੇ ਆਈ ਯਾਰ ਦੱਸ?
ਦੋ ਇੱਕ।
ਇਹਦੇ ਵਿੱਚ ਹੀ ਸਾਡੀ ਦੋਵਾਂ ਦੀ ਭਲਾਈ ਆ।
ਡੈਡੀ ਜੀ ਵੇਖ ਲਓ ਹੁਣ, ਤੁਸੀਂ ਮੈਨੂੰ ਕਿਹਾ ਸੀ ਨਾ ਉਹਦੇ ਘਰ ਜਾ, ਚਲੋ ਘਰ ਹੈ ਨਹੀਂ, ਮੈਂ ਗਿਆ ਸੀ।
ਅੱਛਾ।
ਬੰਬੀ ਤੇ ਬੈਠਾ ਜਾ ਕੇ ਬੈਠਾ।
ਤੇ ਕੋਈ ਗੱਲ ਨਹੀਂ, ਮੈਂ ਵੀ ਉਹਨੂੰ ਸਮਝਾਉਂਗਾ ਵੀ ਚੱਲ ਜੇ ਉਹਨੇ ਮਾਫੀ ਮੰਗ ਲਈ ਤੇ ਗੱਲ ਨੂੰ ਜਾਣਦੇ ਹੁਣ।
ਤੁਸੀਂ ਤੇ ਕਿਤੇ ਮੰਮੀ ਜਾਇਓ ਹਾਂ ਤੇ ਤਾਇਆ ਜੀ ਚਲੋ ਬੋਲਣ ਲੱਗ ਪਏ ਜ਼ਿਆਦਾ ਤਾਂ ਮੈਂ ਕਹਿੰਦਾ ਨਹੀਂ, ਮੈਂ ਉਹਨੂੰ ਕਿਹਾ ਵੀ ਚਲੋ ਨਹੀਂ ਇੰਨਾ ਮਾੜਾ ਮੋਟਾ ਬੁਲਾਵੇ ਤਾਂ ਸਹੀ ਮੈਨੂੰ।
ਕੋਈ ਨਹੀਂ ਪੁੱਤ। ਚੱਲ ਕੋਈ ਗੱਲ ਨਹੀਂ, ਮੈਂ ਨਾ ਜਾਊਂਗਾ ਤਾਏ ਘਰ ਤੇ ਉਹਨੂੰ ਸਮਝਾ ਕੇ ਆਊਂਗਾ।
ਤਾਂ ਹੀ ਕਰ ਦੂੰ।
ਅਸੀਂ ਕੀਤਾ ਸੀ ਤੇ ਤੂੰ ਫੇਰ ਕੰਮ ਖਰਾਬ ਕਰ ਦਿੰਦਾ ਵਾ ਨਾ।
ਉਹ ਨਹੀਂ ਡਰ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਮੈਨੂੰ ਵੀ ਪਤਾ ਲੱਗ ਗਿਆ ਹੁਣ ਵੀ ਤਾਂ ਮੁੰਡਾ ਵਾ ਨਿੱਕਾ ਜਿਹਾ, ਇਹੋ ਜਿਹਾ ਕੰਮ ਕਦੇ ਹੋ ਜਾਂਦਾ। ਜੇ ਕਿਤੇ ਉਹੋ ਜਿਹਾ ਕੰਮ ਹੋ ਜਾਂਦਾ ਤੇ ਮੈਂ ਕਿੱਥੇ ਮੂੰਹ ਵਿਖਾਉਣਾ ਸੀ, ਸਾਰੀ ਦੁਨੀਆ ਮੈਨੂੰ ਗੱਲਾਂ ਕਰਨੀਆਂ ਸੀ।
ਉਹ ਨਾਲੇ ਪੁੱਤ ਪਤਾ ਲੱਗਣ ਨੂੰ ਹੀ ਰਹਿੰਦਾ।
ਉਹ ਡੈਡ ਜੀ ਨਿੱਕਾ ਜਿਹਾ ਮੁੰਡਾ ਉਹਦਾ ਵੀ, ਜੇ ਕਿਤੇ ਉਹੋ ਜਿਹਾ ਕੰਮ ਹੋ ਜਾਂਦਾ ਮੈਂ ਲੋਕਾਂ ਨੂੰ ਕੀ ਮੂੰਹ ਵਿਖਾਉਣਾ ਸੀ।
ਉਹ ਨਾਲੇ ਪੁੱਤ ਇਹੋ ਜਿਹੀ ਗੱਲ ਦਾ ਨਾ ਪਤਾ ਹੁੰਦਾ ਵਾ ਵੀ ਕਿੰਨੇ ਕੰਮ ਕੀਤਾ ਤੇ ਕਿੰਨੇ ਨਹੀਂ।
ਉਹ ਤੇ ਗੱਲ ਹੈਗੀ ਹੈ ਡੈਡ ਜੀ, ਹੁਣ ਹੁਣ ਤੁਹਾਡੇ ਸਾਹਮਣੇ ਨਾ ਸਾਰਿਆਂ ਕੋਲ ਮਾਫੀ ਮੰਗ ਲਈ ਹੈ ਮੈਂ, ਹੁਣ ਗੱਲ ਤੁਹਾਡੀ ਸਾਰੀ ਤੁਹਾਡੇ ਤੇ ਹੀ ਆ।
ਚੱਲ ਕੋਈ
ਦੋ ਇੱਕ।
ਤੁਸੀਂ ਕਹਿ ਕੇ ਉਹਨੂੰ ਡੈਡ ਜੀ ਸਾਰੀ ਗੱਲ ਤੁਹਾਡੇ ਤੇ ਹੀ ਆ ਹੁਣ।
ਦੋ ਇੱਕ।
ਆਖਿਆ ਵੀ ਮੈਨੂੰ ਮਾਫ ਕਰ ਦੇ, ਮੇਰੇ ਕੋਲ ਗਲਤੀ ਹੋ ਗਈ ਆ, ਤੇ ਕਹਿੰਦਾ ਮੇਰੇ ਨਾਲ ਬੋਲਿਆ ਨਹੀਂ ਉਹ ਸਹੀ।
ਬੋਲਿਆ ਨਹੀਂ ਉਹ ਸਹੀ।
ਮੈਂ ਵੀ ਗਈ ਹਾਂ ਕੱਲ ਜੋਤ ਵੱਲ।
ਹੁਣ ਤੈਨੂੰ ਪਤਾ ਉਹਦੇ ਵੀ ਦਿਲ ਤੇ ਲੱਗੀਆਂ ਜੋ ਤੂੰ ਵਧੀਕੀਆਂ ਕੀਤੀਆਂ। ਤੇ ਕੋਈ ਗੱਲ ਨਹੀਂ, ਹੌਲੀ ਹੌਲੀ ਫਰਕ ਪੈ ਜਾਣਾ ਵਾ। ਤੂੰ ਮੇਰਾ ਵੀਰ ਨਾ ਉਹ ਕਰਨਾ ਕੀ ਆ ਹੁਣ, ਪਰਿਵਾਰ ਦੇ ਫਿਰ ਵਿੱਚ ਰਹਿ। ਉਹ ਮਾਫੀ ਮੰਗਿਆ ਥੋੜਾ ਕੋ ਹੋਣਾ।
ਇੱਕ ਤਾਂ ਤੂੰ ਜੀ ਲੈ ਮੈਂ ਜੀ
ਦੋ ਇੱਕ।
ਦਲਜੀਤ, ਇੱਕ ਤਾਂ ਤੂੰ ਜੀ ਮਾਰ ਦੇਣ ਲੱਗਾ ਸੀ।
ਤੁਸੀਂ ਕਦੇ ਦੇ ਫੋਨ ਤੇ ਲੱਗੇ ਆ ਤੇ ਮੈਂ ਤੁਹਾਨੂੰ ਕਦੋਂ ਦੀਆਂ ਆਵਾਜ਼ਾਂ ਦੇ ਜਾਂਦੀ ਆ।
ਉਹ ਆਵਾਜ਼ਾਂ ਤੇ ਤੂੰ ਦੇਣ ਡਈ ਸੀ।
ਬਚਾ ਰੱਖੋ, ਉਹਦਾ ਕੋਈ ਭਰੋਸਾ ਨਹੀਂ ਜੇ ਉਹਨੇ ਹਾਲੇ ਕੀ ਕਰਨਾ ਤੇ ਕੀ ਨਹੀਂ ਕਰਨਾ।
ਆਹੋ। ਉਹ ਮੈਂ ਕਿਹਾ ਚਾਹ ਘੁੱਟ ਪੀਣਾ, ਮੈਂ ਤੇ ਆਇਆ ਬੰਬੀ ਤੋਂ ਪਾਣੀ ਛੱਡਿਆ।
ਕੋਈ ਨੀ, ਤੁਸੀਂ ਫਿਕਰ ਨਾ ਕਰੋ, ਤੁਸੀਂ ਜੋਬਨ ਵੀਰ ਵੀਰ ਨੂੰ ਨ- ਨ- ਨ-
ਆਹੋ।
ਮੇਰੇ ਵੱਲ ਵੇਖ ਕੇ ਮੂੰਹ ਫੇਰੀ ਜਾਂਦਾ ਵਾਂ, ਜਿਹਨੂੰ ਮੈਂ ਗਲਤੀ ਮੰਨਣ ਡਿਆ ਵਾਂ, ਯਾਰ ਮਾਫ ਤੇ ਕਰ ਦੇ।
ਕੱਟਦਾ ਇੱਥੇ ਆ ਲੱਗਾ।
ਉਹ ਚੱਲ ਨਹੀਂ ਮਨ ਭੇਜਦਾ, ਕੋਈ ਗੱਲ ਨਹੀਂ, ਮਾੜਾ ਮੋਟਾ ਬੁਲਾ ਲਿਆ ਕਿਤੇ, ਚਲੋ ਮੋਟਰ ਤੇ ਆਉਂਦੇ ਜਾਂਦੇ।
ਕੋਈ ਨਹੀਂ, ਬੁਲਾਉਣੀ ਡਿਆ ਮੈਂ, ਹੋਰ ਕੀ ਕਰਨ ਡਿਆ ਦੱਸ।
ਮੈਂ ਤੈਨੂੰ ਇਹ ਥੋੜੀ ਕਹਿਣਾ ਵਾ। ਮੇਰੇ ਘਰ ਆਉਂਦਾ ਭਾ, ਮੈਂ ਇਹ ਗੱਲ ਕਹਿਣ ਡਿਆ ਵਾਂ।
ਕੋਈ ਨਹੀਂ, ਬੁਲਾਉਣੀ ਡਿਆ ਵਾਂ, ਹੋਰ ਦੱਸ ਕੋਈ ਕੰਮ ਹੀ ਕੋਈ?
ਯਾਰ ਕੋਈ ਗੱਲ ਕਰ।
Two one.
Mummy ਉਹਨਾਂ ਦੀ ਗੱਲ ਵਾ, ਮੰਮੀ ਉਹਨਾਂ ਕੋਲ ਮੈਂ ਮਾਫੀ ਮੰਗ ਲਈ ਆ, ਸੰਦੀਪ ਵੀ ਆਈ ਸੀ, ਜੋਤ ਕੋ ਆ ਕੇ ਮਾਫੀ ਮੰਗੀ ਆ। ਭਰਾਵਾ ਹੁਣ ਕੀ ਕਰੀਏ ਦੋਵੇਂ ਜੀ ਦੱਸ ਆਪਾਂ।
ਮੈਂ ਤੁਹਾਨੂੰ ਆਖਿਆ ਵੀ ਮਾਫੀ ਮੰਗੋ ਕਿ ਮੈਂ ਤੁਹਾਨੂੰ ਸੱਦਣ ਡਿਆ ਵਾਂ?
ਉਹ ਤੂੰ ਥੋੜੀ ਕਿਹਾ ਯਾਰ, ਮੈਨੂੰ ਤਾਂ ਮਹਿਸੂਸ ਹੁੰਦਾ ਹੀ ਹੈ ਨਾ ਵੀ ਮੈਂ ਗਲਤੀ ਕੀਤੀ ਹੈ।
ਮਹਿਸੂਸ ਹੁੰਦਾ ਤੇ ਫਿਰ ਉਦੋਂ ਵੇਖਣਾ ਸੀ ਨਾ ਗਲਤੀ ਕਰਨ ਲੱਗਿਆ। ਉਦੋਂ ਤਾਂ ਤੁਸੀਂ ਰੱਬ ਨਹੀਂ ਭੁੱਲੇ ਸੀ ਤੁਸੀਂ ਤੇ ਰੱਬ ਭੁੱਲੇ ਸੀ ਤੁਸੀਂ।
ਚਲੋ।
Two one.
ਉਦੋਂ ਤਾਂ ਤੁਹਾਨੂੰ ਰੱਬ ਭੁੱਲਾ ਸੀਗਾ।
ਤੂੰ ਇਹ ਨਹੀਂ ਸੋਚਿਆ ਮੁੰਡਾ ਵੀ ਹੈਗਾ।
Two one. Three two one.
ਉਦੋਂ ਤਾਂ ਤੁਹਾਨੂੰ ਦੋਵਾਂ ਜੀਆਂ ਨੂੰ ਰੱਬ ਭੁੱਲਾ ਸੀਗਾ। ਆਏ- ਆਈ ਆ ਸੋਚੀ ਤੇ ਫਿਰ ਟੱਬਰ ਆਪਣੇ ਵੱਲ ਵੇਖੋ ਤੇ ਕਰੋ ਆਪਣੇ ਕੰਮ ਧੰਦੇ, ਠੀਕ ਹੈ ਨਾ?
ਦੂਰ ਹੋਈ ਜਾਂਦਾ ਵਾ।
ਆਹ। ਐਵੇਂ ਬਾਰ-ਬਾਰ ਮੈਨੂੰ ਨਾ ਤੰਗ ਕਰੋ ਤੇ ਨਾ ਮੇਰੇ ਟੱਬਰ ਨੂੰ ਤੰਗ ਕਰੋ। ਕੱਟ ਲਈ ਵੇਖੀ ਮੈਂ ਇੱਥੇ ਹੀ ਦੋਵਾਂ ਕਰਾ ਦੇਗਾ ਪਹਿਲਾਂ।
One.
And ਕਿੱਥੇ ਆਈ ਯਾਰ ਦੱਸ।
Two one.
ਇਹਦੇ ਵਿੱਚ ਹੀ ਸਾਡੀ ਦੋਵਾਂ ਦੀ ਭਲਾਈ ਆ।
Two one.
Daddy ਜੀ ਵੇਖ ਲਓ ਹੁਣ, ਤੁਸੀਂ ਮੈਨੂੰ ਕਿਹਾ ਸੀ ਨਾ ਉਹਦੇ ਘਰ ਜਾ, ਚਲੋ ਘਰ ਹੈ ਨਹੀਂ, ਮੈਂ ਗਿਆ ਸੀ।
ਅੱਛਾ।
ਬੰਬੀ ਤੇ ਬੈਠਾ ਜਾ ਕੇ ਬੈਠਾ।
ਤੇ ਕੋਈ ਗੱਲ ਨਹੀਂ, ਮੈਂ ਵੀ ਉਹਨੂੰ ਸਮਝਾਉਂਗਾ ਵੀ ਚੱਲ ਜੇ ਉਹਨੇ ਮਾਫੀ ਮੰਗ ਲਈ ਤੇ ਗੱਲ ਨੂੰ ਜਾਣਦੇ ਹੁਣ।
ਤੁਸੀਂ ਤੇ ਕਿਤੇ ਮੰਮੀ ਜਾਇਓ ਹਾਂ ਤੇ ਤਾਇਆ ਜੀ ਚਲੋ ਬੋਲਣ ਲੱਗ ਪਏ ਜ਼ਿਆਦਾ ਤਾਂ ਮੈਂ ਕਹਿੰਦਾ ਨਹੀਂ, ਮੈਂ ਉਹਨੂੰ ਕਿਹਾ ਵੀ ਚਲੋ ਨਹੀਂ ਇੰਨਾ ਮਾੜਾ ਮੋਟਾ ਬੁਲਾਵੇ ਤਾਂ ਸਹੀ ਮੈਨੂੰ।
ਕੋਈ ਨਹੀਂ ਪੁੱਤ। ਚੱਲ ਕੋਈ ਗੱਲ ਨਹੀਂ, ਮੈਂ ਨਾ ਜਾਊਂਗਾ ਤਾਏ ਘਰ ਤੇ ਉਹਨੂੰ ਸਮਝਾ ਕੇ ਆਊਂਗਾ।
ਤਾਂ ਹੀ ਕਰ ਜਾਊਂ।
ਅਸੀਂ ਕੀਤਾ ਸੀ ਤੇ ਤੂੰ ਫੇਰ ਕੰਮ ਖਰਾਬ ਕਰ ਦਿੰਦਾ ਵਾ ਨਾ।
ਉਹ ਨਹੀਂ ਡਰ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਮੈਨੂੰ ਵੀ ਪਤਾ ਲੱਗ ਗਿਆ ਹੁਣ ਵੀ ਤਾਂ ਮੁੰਡਾ ਵਾ ਨਿੱਕਾ ਜਿਹਾ, ਇਹੋ ਜਿਹਾ ਕੰਮ ਕਦੇ ਹੋ ਜਾਂਦਾ।
Two one.
ਜੇ ਕਿਤੇ ਉਹੋ ਜਿਹਾ ਕੰਮ ਹੋ ਜਾਂਦਾ ਤੇ ਮੈਂ ਕਿੱਥੇ ਮੂੰਹ ਵਿਖਾਉਣਾ ਸੀ, ਸਾਰੀ ਦੁਨੀਆ ਮੈਨੂੰ ਗੱਲਾਂ ਕਰਨੀਆਂ ਸੀ।
ਉਹ ਨਾਲੇ ਪੁੱਤ ਪਤਾ ਲੱਗਣ ਨੂੰ ਹੀ ਰਹਿੰਦਾ।
Two one.
ਉਹ ਡੈਡ ਜੀ, ਨਿੱਕਾ ਜਿਹਾ ਮੁੰਡਾ ਉਹਦਾ ਵੀ, ਜੇ ਕਿਤੇ ਉਹੋ ਜਿਹਾ ਕੰਮ ਹੋ ਜਾਂਦਾ ਮੈਂ ਲੋਕਾਂ ਨੂੰ ਕੀ ਮੂੰਹ ਵਿਖਾਉਣਾ ਸੀ।
ਉਹ ਨਾਲੇ ਪੁੱਤ ਇਹੋ ਜਿਹੀ ਗੱਲ ਦਾ ਨਾ ਪਤਾ ਹੁੰਦਾ ਵਾ ਵੀ ਕਿੰਨੇ ਕੰਮ ਕੀਤਾ ਤੇ ਕਿੰਨੇ ਨਹੀਂ।
ਉਹ ਤੇ ਗੱਲ ਹੈਗੀ ਹੈ ਡੈਡ ਜੀ, ਹੁਣ ਹੁਣ ਤੁਹਾਡੇ ਸਾਹਮਣੇ ਨਾ ਸਾਰਿਆਂ ਕੋਲ ਮਾਫੀ ਮੰਗ ਲਈ ਹੈ ਮੈਂ, ਹੁਣ ਗੱਲ ਤੁਹਾਡੀ ਸਾਰੀ ਤੁਹਾਡੇ ਤੇ ਹੀ ਆ।
ਚੱਲ ਕੋਈ
Two one.
ਤੁਸੀਂ ਕਹਿ ਕੇ ਉਹਨੂੰ Dad ਜੀ, ਸਾਰੀ ਗੱਲ ਤੁਹਾਡੇ ਤੇ ਹੀ ਆ ਹੁਣ।
Two one.
ਆਖਿਆ ਵੀ ਮੈਨੂੰ ਮਾਫ ਕਰ ਦੇ, ਮੇਰੇ ਕੋਲ ਗਲਤੀ ਹੋ ਗਈ ਆ, ਤੇ ਕਹਿੰਦਾ ਮੇਰੇ ਨਾਲ ਬੋਲਿਆ ਨਹੀਂ ਉਹ ਸਹੀ।
ਮੈਂ ਵੀ ਓਦਾਂ ਗਈ ਹਾਂ ਕੱਲ ਜੋਤ ਮੈਂ ਵੀ ਗਈ ਹਾਂ ਕੱਲ ਜੋਤ ਵੱਲ।
ਬੋਲਿਆ ਨਹੀਂ ਉਹ ਸਹੀ।
ਹੁਣ ਤੈਨੂੰ ਪਤਾ ਉਹਦੇ ਵੀ ਦਿਲ ਤੇ ਲੱਗੀਆਂ ਜੋ ਤੂੰ ਵਧੀਕੀਆਂ ਕੀਤੀਆਂ। ਤੇ ਕੋਈ ਗੱਲ ਨਹੀਂ, ਹੌਲੀ ਹੌਲੀ ਫਰਕ ਪੈ ਜਾਣਾ ਵਾ। ਤੂੰ ਮੇਰਾ ਵੀਰ ਨਾ ਉਹ ਕਰਨਾ ਕੀ ਆ ਹੁਣ, ਪਰਿਵਾਰ ਦੇ ਫਿਰ ਵਿੱਚ ਰਹਿ। ਉਹ ਮਾਫੀ ਮੰਗਿਆ ਥੋੜਾ ਕੋ ਹੋਣਾ ਵਾ। ਇੱਕ ਤਾਂ ਤੂੰ ਜੀ ਲੈ ਮੈਂ ਜੀ
ਦੋ ਇੱਕ।
ਦਲਜੀਤ, ਇੱਕ ਤਾਂ ਤੂੰ ਜੀ ਮਾਰ ਦੇਣ ਲੱਗਾ ਸੀ।
ਤੁਸੀਂ ਕਦੇ ਦੇ ਫੋਨ ਤੇ ਲੱਗੇ ਆ ਤੇ ਮੈਂ ਤੁਹਾਨੂੰ ਕਦੋਂ ਦੀਆਂ ਆਵਾਜ਼ਾਂ ਦੇਂਦੀ ਆ।
ਉਹ ਆਵਾਜ਼ਾਂ ਤੇ ਤੂੰ ਦੇਣ ਡਈ ਸੀ।
ਬਚਾ ਰੱਖੋ, ਉਹਦਾ ਕੋਈ ਭਰੋਸਾ ਨਹੀਂ ਜੇ ਉਹਨੇ ਹਾਲੇ ਕੀ ਕਰਨਾ ਤੇ ਕੀ ਨਹੀਂ ਕਰਨਾ।
ਆਹੋ। ਉਹ ਮੈਂ ਕਿਹਾ ਚਾਹ ਘੁੱਟ ਪੀਣਾ, ਮੈਂ ਤੇ ਆਇਆ ਬੰਬੀ ਤੋਂ ਪਾਣੀ ਛੱਡਿਆ।
ਕੋਈ ਨੀ, ਤੁਸੀਂ ਫਿਕਰ ਨਾ ਕਰੋ, ਤੁਸੀਂ ਜੋਬਨ ਵੀਰ ਵੀਰ ਨੂੰ ਨ- ਨ- ਨ-
ਆਹੋ।
ਮੇਰੇ ਵੱਲ ਵੇਖ ਕੇ ਮੂੰਹ ਫੇਰੀ ਜਾਂਦਾ ਵਾਂ। ਜਿਹੜਾ ਮੈਂ ਗਲਤੀ ਮੰਨਣ ਡਿਆ ਵਾਂ, ਯਾਰ ਮਾਫ ਤੇ ਕਰ ਦੇ।
ਕੱਟਦਾ ਇੱਥੇ ਆ ਲੱਗਾ।
ਉਹ ਚੱਲ ਨਹੀਂ ਮਨ ਭੇਜਦਾ, ਕੋਈ ਗੱਲ ਨਹੀਂ, ਮਾੜਾ ਮੋਟਾ ਬੁਲਾ ਲਿਆ ਕਿਤੇ, ਚਲੋ ਮੋਟਰ ਤੇ ਆਉਂਦੇ ਜਾਂਦੇ।
ਕੋਈ ਨਹੀਂ ਬੁਲਾਉਣੀ ਡਿਆ ਮੈਂ, ਹੋਰ ਕੀ ਕਰਨ ਡਿਆ ਦੱਸ।
ਮੈਂ ਤੈਨੂੰ ਇਹ ਥੋੜੀ ਕਹਿਣਾ ਵਾ ਮੇਰੇ ਘਰ ਆਉਂਦਾ ਭਾ, ਮੈਂ ਇਹ ਗੱਲ ਕਹਿਣ ਡਿਆ ਵਾਂ।
ਕੋਈ ਨਹੀਂ ਬੁਲਾਉਣੀ ਡਿਆ ਮੈਂ, ਹੋਰ ਦੱਸ ਕੋਈ ਕੰਮ ਹੀ ਕੋਈ?
ਯਾਰ ਕੋਈ ਗੱਲ ਕਰ।
Two one.
Mummy ਉਹਨਾਂ ਦੀ ਗੱਲ ਵਾ, ਮੰਮੀ ਉਹਨਾਂ ਕੋਲ ਮੈਂ ਮਾਫੀ ਮੰਗ ਲਈ ਆ। ਸੰਦੀਪ ਵੀ ਆਈ ਸੀ, ਜੋਤ ਕੋ ਆ ਕੇ ਮਾਫੀ ਮੰਗੀ ਆ। ਭਰਾਵਾ ਹੁਣ ਕੀ ਕਰੀਏ ਦੋਵੇਂ ਜੀ, ਦੱਸ ਆਪਾਂ।
ਮੈਂ ਤੁਹਾਨੂੰ ਆਖਿਆ ਵੀ ਮਾਫੀ ਮੰਗੋ ਕਿ ਮੈਂ ਤੁਹਾਨੂੰ ਸੱਦਣ ਡਿਆ ਵਾਂ?
ਉਹ ਤੂੰ ਥੋੜੀ ਕਿਹਾ ਯਾਰ, ਮੈਨੂੰ ਤਾਂ ਮਹਿਸੂਸ ਹੁੰਦਾ ਹੀ ਹੈ ਨਾ ਵੀ ਮੈਂ ਗਲਤੀ ਕੀਤੀ ਹੈ।
ਮਹਿਸੂਸ ਹੁੰਦਾ ਤੇ ਫਿਰ ਉਦੋਂ ਵੇਖਣਾ ਸੀ ਨਾ ਗਲਤੀ ਕਰਨ ਲੱਗਿਆ। ਉਦੋਂ ਤਾਂ ਤੁਸੀਂ ਰੱਬ ਨਹੀਂ ਭੁੱਲੇ ਸੀ ਤੁਸੀਂ ਤੇ ਰੱਬ ਭੁੱਲੇ ਸੀ ਤੁਸੀਂ।
ਚਲੋ।
Two one.
ਉਦੋਂ ਤਾਂ ਤੁਹਾਨੂੰ ਰੱਬ ਭੁੱਲਾ ਸੀਗਾ।
ਤੂੰ ਇਹ ਨਹੀਂ ਸੋਚਿਆ ਮੁੰਡਾ ਵੀ ਹੈਗਾ।
Two one. Three two one.
ਉਦੋਂ ਤਾਂ ਤੁਹਾਨੂੰ ਦੋਵਾਂ ਜੀਆਂ ਨੂੰ ਰੱਬ ਭੁੱਲਾ ਸੀਗਾ। ਆਏ- ਆਈ ਆ ਸੋਚੀ ਤੇ ਫਿਰ ਟੱਬਰ ਆਪਣੇ ਵੱਲ ਵੇਖੋ ਤੇ ਕਰੋ ਆਪਣੇ ਕੰਮ ਧੰਦੇ, ਠੀਕ ਹੈ ਨਾ?
ਦੂਰ ਹੋਈ ਜਾਂਦਾ ਵਾ।
ਆਹ। ਐਵੇਂ ਬਾਰ-ਬਾਰ ਮੈਨੂੰ ਨਾ ਤੰਗ ਕਰੋ ਤੇ ਨਾ ਮੇਰੇ ਟੱਬਰ ਨੂੰ ਤੰਗ ਕਰੋ। ਕੱਟ ਲਈ ਵੇਖੀ ਮੈਂ ਇੱਥੇ ਹੀ ਦੋਵਾਂ ਕਰਾ ਦੇਗਾ ਪਹਿਲਾਂ।
One.
And ਕਿੱਥੇ ਆਈ ਯਾਰ ਦੱਸ।
Two one.